ਚਲੋ ਮੈਂ ਜਾ ਰਿਹਾ ਅੱਜ, ਜਾਵਾਂ? ਜਾਊਂਗਾ। ਕੀ ਕਰਨਾ, ਮੈਂ ਤੇਰੇ ਵਾਸਤੇ ਚੀਜ਼ੀਆਂ ਰੱਖ ਕੇ ਜਾਊਂਗਾ, ਠੀਕ ਆ? ਠੀਕ ਆ, ਤੂੰ ਚੀਜ਼ੀਆਂ ਖਾ ਲਈ। ਚੰਗਾ ਭਾਰੀ ਕਰ ਦੋ ਫਿਰ ਪਾਪਾ ਨੂੰ। ਬਾਦਸ਼ਾਹ ਗਈ ਹਨਾ,
ਗਲੇਗੀ ਆ।
ਆਪਣੀ ਵੀ ਆ ਗਈ ਸਾਹਮਣੇ।
ਇਹ ਨਹੀਂ,
ਹਾਂ, ਹੋਰ ਕਿਹੜੀ ਆ? ਉਹ ਆ ਗਈ ਸਾਹਮਣੇ, ਉਹ ਸਾਹਮਣੇ ਆ ਗਈ।
ਇਹ ਦੂਜੀ ਆ। ਖਾਈ ਖਾਈ ਖਾਈ।
ਆ ਦੇ ਕੀ ਮਾਰਦੀ ਹਨਾ,
ਦਿਖਲੀ ਨੀ ਮੈਨੂੰ।
ਦਿਖੂਗੀ ਤੈਨੂੰ, ਕਿਉਂ ਨਹੀਂ ਦਿਖਦੀ? ਸੋਹਣਾ ਸੋਹਣਾ ਪੜ੍ਹ ਕੇ ਆਇਓ, ਠੀਕ ਆ? ਚੰਗਾ ਪਾਰੀ ਫਿਰ ਪਾਲੀ। ਹੋਰ ਚਾਚਾ, ਉਹ ਆ ਗਈ, ਆ ਗਈ, ਆ ਗਈ, ਉਹ ਆ ਗਈ।
ਆਲੀ ਰਵਾ।
ਚਲ ਹਲੋ ਬਾਏ ਕਹਿੰਦਾ। ਓਕੇ ਨੰਨੂ, ਬਾਏ ਬਾਏ। ਹਾਂਜੀ, ਸਤਿ ਸ਼੍ਰੀ ਅਕਾਲ ਪਿਆਰਿਓ, ਕੀ ਹਾਲ ਚਾਲ ਨੇ? ਠੀਕ ਠਾਕ? ਛੋਟਾ ਜਿਹਾ ਕਲਿੱਪ ਤਾਂ ਦੇਖ ਹੀ ਲਿਆ ਵੀ ਆਪਾਂ ਚੱਲੇ ਅੱਜ ਜੌਬ 'ਤੇ। 2 ਦਿਨ ਲਈ ਆਇਆ ਸੀ, 3-4 ਦਿਨ ਲੱਗ ਗਏ ਮੇਰੇ, ਕਿਉਂਕਿ ਬਿਮਾਰ ਸੀਗਾ ਅਤੇ ਹੁਣ ਸ਼ਾਇਦ ਜਲਦੀ ਨਾ ਬਿਮਾਰ ਹੋਵਾਂ ਅਤੇ ਨਾ ਆਵਾਂ, ਕਿਉਂਕਿ ਯਾਰ ਛੁੱਟੀਆਂ ਪੈ ਰਹੀਆਂ ਨੇ, ਉਹਦੇ ਪੈਸੇ ਨਹੀਂ ਮਿਲਦੇ ਅਤੇ ਫਿਰ ਉਹ ਵੀ ਦਿੱਕਤ ਆਉਂਦੀ ਹੈ ਨਾ। ਆਪਾਂ ਬਾਹਰ ਕੰਮ ਕਰਨ ਵਾਸਤੇ ਹੀ ਜਾਂਦੇ ਹਾਂ। ਅਤੇ ਰੋਟੀ ਪਾਣੀ ਖਾ ਲਿਆ, ਲੱਸੀ ਲੁੱਸੀ ਪੀ ਲਈ। ਹੁਣ ਉੱਥੇ ਜਾ ਕੇ ਲੱਸੀ 'ਤੇ ਜ਼ੋਰ ਰੱਖਾਂਗੇ ਥੋੜ੍ਹਾ ਜਿਹਾ, ਵੀ ਜਿਹੜੀ ਹੁਣ ਦੁਬਾਰੇ ਗਰਮੈਸ਼ ਨਾ ਪਵੇ। ਇੱਕ ਦੋ ਦਵਾਈਆਂ ਸੀ, ਉਹ ਵੀ ਬਣਾਈਆਂ ਨੇ ਦੇਸੀ ਮੈਂ, ਅਤੇ ਮੈਂ ਸ਼ੋਰਟ 'ਚ ਵੀਡੀਓ ਪਾ ਦੂੰਗਾ ਉਹਨਾਂ ਦੀਆਂ ਵੀ, ਅਤੇ ਤੁਸੀਂ ਵੀ ਟਰਾਈ ਕਰ ਲਿਓ। ਮੈਨੂੰ ਤਾਂ ਵਧੀਆ ਰਿਜ਼ਲਟ ਲੱਗ ਰਿਹਾ ਉਹਨਾਂ ਦਾ, 2 ਦਿਨ ਤੋਂ ਹੀ ਖਾ ਰਿਹਾ ਬਸ ਮੈਂ, ਅਤੇ ਉਹਨਾਂ ਦਾ ਰਿਜ਼ਲਟ ਵਧੀਆ। ਅਤੇ ਤੁਹਾਨੂੰ ਵੀ ਦੱਸ ਦਾਂਗੇ ਕੀ ਕੀ ਆ, ਅਤੇ ਗਰਮੀ ਤੋਂ ਤੁਸੀਂ ਵੀ ਬਣਾ ਸਕਦੇ ਹੋ ਘਰੇ। ਸਾਰੀ 100 ਕੁ ਰੁਪਏ ਦਾ ਸਮਾਨ ਨਹੀਂ ਆਉਂਦਾ ਅਤੇ ਤੁਹਾਡਾ ਕਾਫੀ ਦਿਨ ਚੱਲਦਾ, ਮਹੀਨਾ ਵੀ ਚੱਲ ਜਾਂਦਾ, ਤਾਂ ਉਹ ਚੀਜ਼ ਵੀ ਘੈਂਟ ਆ। ਅਤੇ ਜੁੜੇ ਰਹੋ ਬਲੌਗ ਦੇ ਨਾਲ। ਅਤੇ ਮੈਨੂੰ ਹਜੇ ਟਾਈਮ ਹੋ ਗਿਆ 9:45, 10 ਵਜੇ ਜਾਣਾ ਮੈਂ, 10 ਵਜੇ ਘਰੋਂ ਚੱਲੂੰਗਾ ਬੱਸ ਤੋਂ, 11 ਵਜੇ ਸੰਗਰੂਰ, ਘੰਟਾ ਡੇਢ ਘੰਟਾ ਸੰਗਰੂਰ ਲੱਗਣਾ, ਕਿਉਂਕਿ ਮੈਂ ਕਰਾਉਣਾ ਨਾ ਫੋਨ ਨੂੰ ਲੈਮੀਨੇਸ਼ਨ, ਉੱਥੇ ਬਹੁਤ ਮਤਲਬ ਟਾਈਮ ਲੱਗ ਜਾਂਦਾ। ਅਤੇ ਲੈਮੀਨੇਸ਼ਨ ਕਰਾਉਣਾ ਫੋਨ ਯਾਰ, ਉੱਥੇ ਨਾ ਘੰਟਾ ਡੇਢ ਘੰਟਾ ਲਾ ਦਿੰਦੇ ਉਹ। ਅਤੇ ਮਤਲਬ ਬਹੁਤ ਫੇਮਸ ਦੁਕਾਨ ਆ ਸਾਡੇ ਸੰਗਰੂਰ ਦੀ, ਬਿੱਟੂ ਲੈਮੀਨੇਸ਼ਨ ਵਾਲਾ, ਸੰਗਰੂਰ ਵਾਲਿਆਂ ਨੂੰ ਤਾਂ ਪਤਾ ਹੀ ਹੈ ਖਾਸ ਕਰਕੇ। ਮਤਲਬ ਉੱਦਾਂ ਦੀ ਕੁਆਲਿਟੀ ਯਾਰ ਮੈਨੂੰ ਕਿਤੇ ਨਹੀਂ ਮਿਲਦੀ ਸੀਰੀਅਸਲੀ। ਫੋਨ ਟੁੱਟਦਾ ਟੁੱਟ ਜਾਂਦਾ, ਸਾਲ ਡੇਢ ਸਾਲ ਤੱਕ ਲੈਮੀਨੇਸ਼ਨ ਬਿਲਕੁਲ ਉਵੇਂ ਦੀ ਉਵੇਂ ਪਈ ਰਹਿੰਦੀ ਜਿਵੇਂ ਤਾਜ਼ੀ ਹੁੰਦੀ ਆ। ਅਤੇ ਮੈਂ ਇੱਕ ਵਾਰੀ ਕਰਾਈ, ਉਹ ਕਰਾਈ ਨਾ, ਬਟਨ ਨਹੀਂ ਹੁੰਦੇ ਆਪਣੇ ਵੋਲੀਅਮ ਵਾਲੇ ਹੋ ਗਏ, ਹੋਰ ਹੋ ਗਏ, ਉੱਥੋਂ ਹੀ ਉਖੜ ਜਾਂਦੀ ਹੈ ਜਲਦੀ, ਠੀਕ ਹੈ, ਮਿੱਟੀ ਜਿਹੀ ਪੈ ਜਾਂਦੀ ਆ। ਤਾਂ ਉੱਥੇ ਬੜੀ ਸਮੂਥਲੀ, ਬੜੀ ਫਿਨਿਸ਼ਿੰਗ ਨਾਲ ਕੰਮ ਕਰਦੇ ਨੇ ਯਾਰ। ਅਤੇ ਉੱਥੋਂ ਜਾਂਦੇ ਹਾਂ, ਘੰਟਾ ਲੱਗੇ, ਡੇਢ ਘੰਟਾ ਲੱਗੇ, ਅਤੇ ਇੱਕ ਫੋਨ ਦਾ ਕਵਰ ਖਰਾਬ ਹੋ ਗਿਆ ਸੀਗਾ, ਅਤੇ ਜੇ ਉੱਥੋਂ ਮਿਲ ਗਿਆ ਤਾਂ ਉਹ ਲੈ ਲਾਂਗੇ। ਹੁਣ ਲੱਸੀ ਪੀ ਕੇ ਨਿਕਲਦੇ ਹਾਂ। ਹਾਂ, ਘਰ ਦੀ ਖੱਟੀ ਮਿੱਠੀ ਲੱਸੀ। ਹੁਣ ਜਾ ਕੇ ਪੈਕਟਾਂ ਵਾਲੀ 'ਤੇ ਜ਼ੋਰ ਮਾਰਨਾ ਪਊ। ਚਲੋ ਜੁੜ ਰਹੋ ਵਲੋਗ ਨਾਲ। ਚੱਲਦੇ ਹਾਂ ਇੱਥੋਂ, ਫਿਰ ਸੰਗਰੂਰ ਮਿਲਦੇ ਹਾਂ। ਸੰਗਰੂਰੋਂ ਦੋਸਤ ਨੂੰ ਫੋਨ ਕੀਤਾ, ਮੈਂ ਕਿਹਾ ਆ ਜਾਈਂ, ਕਿਉਂਕਿ ਤੁਰ ਕੇ ਜਾਣਾ ਪੈਂਦਾ, ਕਾਫੀ ਪੈ ਜਾਂਦਾ। ਨਾਲ ਹੋਊਗਾ, ਮੈਂ ਕਿਹਾ ਗਰਮੀ ਆ, ਨਾਲੇ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਕਿਉਂਕਿ ਆਹੀ ਟਾਈਮ ਹੁੰਦਾ ਯਾਰਾਂ ਦੋਸਤਾਂ ਨੂੰ ਵੀ ਮਿਲਣ ਦਾ। ਪਹਿਲਾਂ ਸਾਰਾ ਸਾਰਾ ਦਿਨ ਉਹਨਾਂ ਨਾਲ ਰਹਿਣਾ, ਹੁਣ ਜਦੋਂ ਦੇ ਕੰਮਾਂ ਕਾਰਾਂ 'ਚ ਪੈ ਜਾਂਦੇ ਬੰਦੇ, ਕਬੀਲਦਾਰ ਹੋ ਜਾਂਦੇ ਆ, ਵਿਆਹ ਹੋ ਜਾਂਦੇ ਆ, ਫਿਰ ਮਸਾਂ ਜਾ ਕੇ ਕਿਤੇ ਸਾਲ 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 ਵੀ ਲੰਘ ਜਾਂਦਾ, ਕਦੇ ਬੰਦਾ ਬੈਠਦਾ ਨਹੀਂ ਜਾਂ ਹੋਰ, ਫਿਰ ਆਹੀ ਟਾਈਮ ਹੁੰਦਾ। ਮੈਂ ਕਿਹਾ ਚਲੋ ਨਾਲੇ ਉਹਦੇ ਕੋਲ ਘੰਟਾ ਲਾਉਂਦੇ ਹਾਂ, ਦੁੱਖ ਸੁੱਖ ਸਾਂਝੇ ਕਰਦੇ ਹਾਂ, ਕੁਛ ਖਾਂਦੇ ਪੀਂਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਚੰਡੀਗੜ੍ਹ ਚਲੇ ਜਾਵਾਂਗੇ। ਫਿਰ ਜਾ ਕੇ ਦੇਖਦੇ ਹਾਂ ਅੱਜ ਨਾਈਟ ਡਿਊਟੀ ਹੁੰਦੀ ਹੈ ਜਾਂ ਕਿਹੜੀ ਹੁੰਦੀ ਆ। ਪਰ ਹੁਣ ਮੈਂ ਇੱਕ ਚੀਜ਼ ਸੋਚੀ ਵੀ ਆਪਦੀ ਡਿਊਟੀ ਨੂੰ ਲੈ ਕੇ ਨਾ ਮੈਂ ਮਤਲਬ ਥੋੜ੍ਹਾ ਹੋ ਰਵਾਂ, ਅਤੇ ਇੱਕ ਆਪਣੇ ਆਪ ਨੂੰ ਵੀ ਚੇਂਜ ਕੀਤਾ ਹੁਣ ਮੈਂ ਵੀ ਕਿਸੇ ਦੀ ਗੱਲਾਂ ਦਾ ਗੁੱਸਾ ਨਾ ਕਰੋ, ਹੁਣ ਸਭ ਨਾਲ ਹੱਸ ਕੇ ਮਿਲੋ, ਜਿਹੜਾ ਕੋਈ ਮਾੜਾ ਕਰਦਾ ਕਰੀ ਜਾਣ ਦਿਓ, ਤੁਸੀਂ ਚਿੱਲ ਮਾਰੋ, ਦੂਜੇ ਨੂੰ ਵੀ ਚਿੱਲ ਮਾਰਨ ਦਿਓ ਬਸ। ਚਾਹੇ ਤੁਹਾਨੂੰ ਦੂਜੇ ਨਾਲ ਨਫ਼ਰਤ ਆ ਨਾ, ਤਾਂ ਵੀ ਯਾਰ ਰੱਖੋ ਯਾਰ ਵੀ ਨਹੀਂ ਤੁਸੀਂ ਯਾਰ ਹੋ। ਜ਼ਿੰਦਗੀ ਦਾ ਤਜਰਬਾ ਇਹੀ ਕਹਿੰਦਾ ਵੀ ਹੱਸ ਖੇਡ ਕੇ ਟਾਈਮ ਲੰਘਾ ਲਓ, ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ। ਅਤੇ ਚਲੋ ਜੀ, ਮਿਲਦੇ ਹਾਂ ਫਿਰ ਹੁਣ ਬੱਸ ਸਟੈਂਡ ਨੂੰ ਜਾਂਦੇ ਹਾਂ, ਟਾਈਮ ਹੋ ਚੱਲਿਆ, ਮੰਮੀ ਹੁਣਾਂ ਨੂੰ ਮਿਲਦੇ ਹਾਂ। ਅਤੇ ਗੁੱਡੀਆ ਮੇਰੀ ਚਲੀ ਗਈ, ਇਮੋਸ਼ਨਲ ਹੋ ਗਈ ਸੀ, ਪਾਪਾ ਨਹੀਂ ਜਾਣਾ। ਮੈਂ ਖੁਦ ਮੇਰਾ ਰੋਣ ਹੱਕਾ ਮੂੰਹ ਹੋ ਗਿਆ ਅਤੇ ਮੈਂ ਉਦੋਂ ਬਾਅਦ ਵੀਡੀਓ ਨਹੀਂ ਬਣਾਈ। ਅਤੇ ਮੋਹ ਬੱਚਿਆਂ ਦਾ ਰਹਿੰਦਾ, ਬੱਚੇ ਮਾਂ ਪਿਓ ਨੂੰ ਕਰਦੇ ਆ ਮੋਹ। ਉਹਨੂੰ ਐਂ ਹੁੰਦਾ ਨਾ ਪਾਪਾ ਆਉਂਦਾ, ਪਾਪਾ ਚੀਜ਼ੀਆਂ ਰੋਜ਼ ਫਿਰ ਚੀਜ਼ੀਆਂ ਦਵਾਉਂਦਾ ਬਾਹਰੋਂ, ਕਦੇ ਕੁਛ ਲਿਆਓ ਪਾਪਾ ਆਈਸਕ੍ਰੀਮ ਖਾਣੀ ਆ, ਡਿਮਾਂਡਾਂ। ਫਿਰ ਘਰ ਕੋਈ ਹੁੰਦਾ ਨਹੀਂ, ਠੀਕ ਆ, ਮਤਲਬ ਦਵਾ ਕੇ ਲਿਆਉਣ ਵਾਲਾ, ਫਿਰ ਇੱਥੋਂ ਹੀ ਦੁਕਾਨ ਤੋਂ ਕੁਛ ਨਾ ਕੁਛ ਲਿਆਈ ਜਾਂ ਹੋਰ ਕਰ ਲਿਆ। ਇਹ ਚੀਜ਼ਾਂ ਦਾ ਵੀ ਫਰਕ ਪੈ ਜਾਂਦਾ ਯਾਰ ਬੱਚਿਆਂ ਨਾਲ। ਅਤੇ I hope ਵੀ ਇਹ ਦੂਰੀ ਜਲਦੀ ਖਤਮ ਹੋਊਗੀ। ਮੈਨੂੰ ਇਹ ਚਲੋ ਮੇਰਾ ਚੈਨਲ ਗਰੋ ਹੋ ਜੇ ਅਤੇ ਮੇਰੇ ਸਾਰੇ ਕੰਮ ਬਣ ਜਾਣਗੇ ਓਕੇ, ਕਿਉਂਕਿ ਓਬਵੀਅਸਲੀ ਪੈਸੇ ਆਉਂਦੇ ਇਹ ਤੋਂ ਵੀ, ਫੇਮਸ ਹੋਈਏ ਤਾਂ। ਫੇਮਸ ਕਰਨਾ ਤੁਹਾਡੀ ਮਰਜ਼ੀ ਹੈ ਜੀ, ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਮੈਨੂੰ ਲੱਗਦਾ ਵੀ ਸਾਲ 'ਚ ਹੋ ਜਾਵਾਂਗੇ। ਆਪਣਾ ਕੰਮ ਕੰਟੀਨਿਊ ਕਰਦੇ ਹਾਂ। ਦੇਖੋ ਕੰਮ ਕਰਨਾ ਆਪਣਾ, ਭਾਗ ਲਾਉਣਾ ਨਾ ਲਾਉਣਾ ਰੱਬ ਦੇ ਰੰਗ ਆ, ਬੰਦੇ ਦਾ ਕੰਮ ਮਿਹਨਤ ਕਰਦੇ ਰਹਿਣਾ ਚਾਹੀਦਾ। ਅਤੇ ਇਹਦੀ ਐਗਜ਼ਾਮਪਲਾਂ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਹੋਰ ਵਾਧੂ ਦਿਆ ਕਰਨੀਆਂ ਨੇ ਇਹ 'ਚ। ਅਤੇ ਬਸ ਲੱਗੇ ਰਹੋ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਤੁਹਾਨੂੰ ਕਾਮਯਾਬੀ ਮਿਲ ਹੀ ਜਾਊਗੀ। ਅੱਜ ਨਹੀਂ ਕੱਲ੍ਹ, ਪਰਸੋਂ ਚੌਥੇ, ਤਰਸੋਂ ਮਿਲਣੀ ਤਾਂ ਹੈ ਹੀ ਆ, ਰੱਬ ਇੰਨਾ ਵੀ ਮਾੜਾ ਨਹੀਂ ਆਪਣਾ। ਚਲੋ ਠੀਕ ਹੈ ਜੀ। ਲੈ ਵੀ ਸੰਗਰੂਰ ਪਹੁੰਚ ਚੁੱਕੇ ਸੀਗੇ, ਬੱਸ ਸਟੈਂਡ 'ਤੇ ਵੇਟ ਕਰਦੇ ਦੋਸਤ ਦੀ ਆਉਣ ਵਾਲਾ। ਉਸ ਤੋਂ ਬਾਅਦ ਚੱਲੀਏ ਫੋਨ ਠੀਕ ਕਰਾਉਣ ਵਾਲਾ, ਫੋਨ ਲੈ ਕੇ ਆਉਂਦੇ ਹਾਂ, ਲੈਮੀਨੇਸ਼ਨ ਕਰਾ ਕੇ ਲਿਆਉਂਦੇ ਹਾਂ। ਬਿੱਟੂ ਮੋਬਾਈਲ ਲੈਮੀਨੇਸ਼ਨ ਕਰਾ ਲਈਏ ਮਿੱਤਰਾ, ਘੰਟਾ ਅੱਧਾ ਘੰਟਾ ਤਾਂ ਲੱਗ ਹੀ ਜਾਣਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ? ਫੋਨ ਲੈਮੀਨੇਸ਼ਨ ਲੈ ਵੀ ਮਿੱਤਰ, ਆਪਾਂ ਲੈਮੀਨੇਸ਼ਨ ਹੋ ਚੁੱਕਿਆ ਫੋਨ ਤੇ ਕੰਮ ਕਰਨ ਨਿਬੇੜਦੇ, ਥੋੜ੍ਹਾ ਜਿਹਾ ਭੁੱਖ ਨੇ ਸਤਾਇਆ। ਤੇ ਸੰਗਰੂਰ ਖੁੱਲ੍ਹੇ ਸੀ ਆਊਟਲੈਟ ਮਿਸਟਰ ਸੋਢੀ, ਤੇ ਇਹਨਾਂ ਦੇ ਟਰਾਈ ਕਰਨ ਆਏ ਆ Burger ਵਗੈਰਾ, ਤੇ ਆਂਦੇ Burger ਦੇਖਦੇ ਆ। ਅਸੀਂ ਦੋ Burger ਆਰਡਰ ਕੀਤੇ ਆ। ਕਿਹੜੇ ਕੀਤੇ ਆਪਾਂ? Veggie lover.
Veggie burger.
ਹਾਂ, ਵੈਜੀ ਲਵਰ, ਵੈਜੀ ਲਵਰ ਕੀਤੇ ਆ, ਦੇਖਦੇ ਆ ਖਾ ਕੇ। ਤੇ ਇਹ ਮਿਲੋ ਸਾਡੇ ਵੀਰ ਭਰਾ ਮਿਸਟਰ ਲਵਦੀਪ ਸਿੰਘ।
ਬਹੁਤ ਟਾਈਮ ਬਾਅਦ ਮੁਲਾਕਾਤ ਹੁੰਦੀ ਹੈ। ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਸੀ ਵੀ ਪਹਿਲਾਂ ਇਕੱਠੇ ਸਾਰਾ ਸਾਰਾ ਦਿਨ ਰਹਿੰਦੇ ਸੀਗੇ ਤੇ ਹੁਣ ਕਿਤੇ ਸਾਲ ਮਗਰੋਂ ਜਾ ਕੇ ਨਹੀਂ ਪਤਾ ਮਿਲੀਏ। ਚਲੋ ਆਂਦਾ ਆਰਡਰ, ਫਿਰ ਖਾਂਦੇ ਹਾਂ ਟੇਸਟ। ਲਓ ਜੀ ਲਿਆਓ ਕੌਫੀ ਤੋਂ Burger, ਕੋਲਡ ਡਰਿੰਕ ਆਪਣਾ ਆ ਰਿਹਾ ਹਜੇ। ਸਟ੍ਰੋ ਹੈਗੀ ਆ ਯਾਰ, ਦੇ ਦੇ। ਸਟ੍ਰੋ ਹੈਗੀ ਆ, ਦੇ ਦੇ।
ਮੂੰਹ ਨਾਲ ਪੀ ਲਾ, ਅੱਗੇ ਕਿਹੜੀਆਂ ਸਟਰੋਂ ਲੈਂਦਾ ਸੀ ਤੂੰ।
ਉਹ ਤਾਂ ਬੇਕ ਕੀਤਾ ਵੀ ਹੈ। ਅਸੀਂ ਨਾ ਵੀਰੇ ਸਾਰਾ ਕੁਝ ਹੀ ਪਾਉਣਾ ਹੁੰਦਾ ਨਾ ਪਹਿਲਾਂ। ਗਾਇਸ, Burger ਖਾ ਲਓ, ਬੇਕ ਕੀਤੇ ਵੀ ਆ। Burger ਵੀ ਠੀਕ ਠੀਕ ਆ,
ਇੰਨਾ ਨਹੀਂ ਵਧੀਆ ਲੱਗਿਆ ਮੈਨੂੰ।
Burger ਸੋ ਸੋ ਆ। ਐਂਬੀਐਂਸ ਠੀਕ ਆ ਬੈਠਣ ਨੂੰ।
ਹੂੰ ਹੂੰ
ਐਂਬੀਐਂਸ ਤਾਂ ਠੀਕ ਆ, Burger ਨਹੀਂ ਨਾ ਵਧੀਆ ਲੱਗਿਆ ਯਾਰ। 70 ਰੁਪੀਜ਼ ਵਰਥ ਨਹੀਂ ਹੈਗਾ, 70 ਰੁਪਏ ਦਾ।
ਚਲੋ ਕੋਈ ਗੱਲ ਨਹੀਂ, ਟੇਸਟ ਪਤਾ ਲੱਗ ਗਿਆ।
ਨੈਕਸਟ ਟਾਈਮ ਕਿਸੇ ਹੋਰ ਦੇ ਸਹੀ। ਚਲੋ ਯਾਰ, ਚੱਲੀਏ ਹੁਣ ਇੱਥੋਂ, ਚਾਹ ਪੀ ਕੇ ਬੱਸ ਚੜ੍ਹਦੇ ਹਾਂ।
ਚਾਹ ਪੀ ਲਈਏ।
ਹੁਣ ਚੱਲੀਏ ਚੰਡੀਗੜ੍ਹ ਨੂੰ, ਲੇਟ ਹੋ ਰਹੇ ਹਾਂ ਬਹੁਤ ਜ਼ਿਆਦਾ। ਜਾ ਕੇ ਰਾਤ ਦੀ ਡਿਊਟੀ ਵੀ ਕਰਨੀ ਹੈ। ਲੈ ਵੀ ਲੈ, ਪਹੁੰਚ ਗਏ ਆਪਾਂ ਆਪਣੀ ਮੰਜ਼ਿਲ ਦੀ। ਔਰ ਸੂਰਜ ਪਿੱਛੇ ਹੀ ਰਹਿੰਦਾ ਹਮੇਸ਼ਾ, ਪਤਾ ਨਹੀਂ ਕਿਉਂ। ਖਾਣੇ ਮੈਨੂੰ ਕਾਲਾ ਕਰਨ 'ਚ ਇਹਨੂੰ ਕੀ ਮਜ਼ਾ ਆਉਂਦਾ, ਮੈਂ ਵੀ ਸ਼ਾਇਦ ਆਉਂਦਾ ਹੋਵੇ। ਤੇ 5 ਮਿੰਟ 'ਚ ਹੋਟਲ ਪਹੁੰਚ ਜਾਂਗੇ, ਉਸ ਤੋਂ ਬਾਅਦ ਖਾਣਾ ਪੀਣਾ ਕੁਛ, ਫਿਰ ਵਲੌਗ ਕਰਾਂਗੇ ਐਂਡ ਰਾਤ ਨੂੰ। ਉਹਨੇ ਦੇਖੀਏ ਮਾਹੌਲ ਕੀ ਆ, ਤੇ ਮਿਲਦੇ ਹਾਂ ਫਿਰ ਭਾਈ ਸ਼ਾਮ ਨੂੰ। ਚਲੋ ਵੀਰੇ, ਆਪਾਂ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ। ਖਾਣਾ ਪੀਣਾ ਖਾ ਲਿਆ ਤੇ ਡਿਊਟੀ ਤੇ ਬਹਿੰਦੇ ਹਾਂ ਹੁਣ, ਤੇ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਐਂਡ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤੇ ਕਮੈਂਟ ਕਰਕੇ ਦੱਸਣਾ ਵੀਡੀਓ 'ਚ ਕੀ ਚੰਗਾ ਲੱਗਿਆ, ਕੀ ਬੁਰਾ ਲੱਗਿਆ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।